ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਰਾ ਚੱਕ ਵਾਲਾ। ਮੇਰੇ ਵੱਲੋਂ ਤੇ ਸਾਰੇ ਨਗਰ ਵੱਲੋਂ, ਚੱਕ ਫਤਿਹ ਸਿੰਘ ਵਾਲੇ ਵੱਲੋਂ, ਮਾਨ ਪਰਿਵਾਰ ਦੇ ਸਹਿਯੋਗ ਨਾਲ ਸਵਰਗੀਆ ਬਾਰਾ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਯਾਦ ਵਿੱਚ ਕੈਂਸਰ ਦੇ ਚੈੱਕਅਪ ਲਈ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਇਹਦੇ 'ਚ ਪਿੰਡ ਵੱਲੋਂ ਵੀ ਸਹਿਯੋਗ ਹੈ ਤੇ ਸ਼ਹੀਦ ਬਾਬਾ ਫਤਿਹ ਸਿੰਘ ਜੀ ਵੈਲਫੇਅਰ ਸੁਸਾਇਟੀ ਦਾ ਵੀ ਸਹਿਯੋਗ ਹੈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਫ੍ਰੀ ਚੈੱਕਅਪ ਕੈਂਸਰ ਦਾ ਕੈਂਪ ਹੈ, ਆਪਣੀ ਚੈੱਕਅਪ ਕਰਵਾਓ। ਇਹਦੇ ਨਾਲ ਹੋਰ ਵੀ ਬਿਮਾਰੀਆਂ ਦੇ ਇਲਾਜ ਲਈ ਚੈੱਕਅਪ ਕਰੀ ਜਾਊਗੀ ਤੇ ਸਾਰੇ ਮਾਹਰ ਡਾਕਟਰ ਆ ਰਹੇ ਹੈ ਦੂਰੋਂ ਦੂਰੋਂ। ਇਸ ਸਮੇਂ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਓ। ਇਹ ਜ਼ਰੂਰੀ ਇਕੱਲਾ ਪਿੰਡ ਚੱਕ ਫਤਿਹ ਸਿੰਘ ਵਾਲੇ ਲਈ ਨਹੀਂ ਕੈਂਪ ਰੱਖਿਆ ਗਿਆ, ਹੋਰ ਵੀ ਆਸੇ-ਪਾਸੇ ਵੀ ਜਿੰਨੇ ਇਲਾਕੇ ਹੈ, ਉੱਥੇ ਵੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ 4 ਸਤੰਬਰ ਨੂੰ ਗੁਰਦੁਆਰਾ ਸਾਹਿਬ ਤੁਸੀਂ ਪਹੁੰਚ ਕੇ ਆਪਣੀ ਚੈੱਕਅਪ ਕਰਾਓ ਤੇ ਇਸ ਮੌਕੇ ਦਾ ਲਾਹਾ ਲਓ। ਬਹੁਤ ਬਹੁਤ ਧੰਨਵਾਦ। Thank you.